ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸ਼ੰਕਰ ਕਲੋਨੀ ਤੋਂ ਨੇਹਾ ਸਰਪੰਚ। ਵੀ ਅੱਜ ਸਾਡੇ ਬਲਾਕ ਸਮਿਤੀ ਦੇ ਇਲੈਕਸ਼ਨ ਦੇ ਜਿਵੇਂ ਵੀ ਪ੍ਰਚਾਰ ਚੱਲ ਰਹੇ ਨੇ ਤੇ ਜ਼ਿਲ੍ਹਾ ਪਰਿਸ਼ਦ ਦੇ, ਤੇ ਸਾਡੇ ਜ਼ਿਲ੍ਹਾ ਪਰਿਸ਼ਦ ਤੋਂ ਉਮੀਦਵਾਰ ਗਿਆਨਪ੍ਰੀਤ ਕੌਰ ਖੜੇ ਨੇ ਹਨਾ, ਵੀ ਉਹਨਾਂ ਦਾ ਚੋਣ ਨਿਸ਼ਾਨ ਝਾੜੂ ਹੈ। ਤੇ ਆਪਣੇ ਆਮ ਆਦਮੀ ਪਾਰਟੀ ਤੋਂ ਹਰਪ੍ਰੀਤ ਕੌਰ ਗਰੇਵਾਲ ਖੜੇ ਨੇ ਵੀ ਬਲਾਕ ਸਮਿਤੀ ਮੈਂਬਰ। ਜਿਵੇਂ ਕਿ ਸਾਡੇ ਸ਼ੰਕਰ ਕਲੋਨੀ ਪੰਚਾਇਤ ਦੇ ਵਿੱਚ ਮੀਟਿੰਗ ਰੱਖੀ ਅਸੀਂ ਵੀ ਅੱਜ ਪੰਜ ਮੀਟਿੰਗ ਨੇ, ਤੇ ਉਹਦੇ ਵਿੱਚ ਪਹਿਲੀ ਮੀਟਿੰਗ ਅਸੀਂ ਕਰਾ ਦਿੱਤੀ ਹੈ ਤੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਲੋਕਾਂ ਨੇ ਕਿਹਾ ਕਿ ਅਸੀਂ ਆਪ ਵੋਟ ਪਾਵਾਂਗੇ ਵੀ ਤੇ ਲੋਕਾਂ ਤੋਂ ਪਵਾਵਾਂਗੇ ਵੀ। ਤੇ ਜਿੰਨਾ ਵੀ ਯੂਥ ਹੈ, ਕਹਿੰਦੇ ਅਸੀਂ ਆਪ ਬੂਥ ਲਾਉਣ ਲਈ ਆਪਾਂ ਅੱਗੇ ਹੋ ਕੇ ਤੇ ਹੋਰ ਲੋਕਾਂ ਨੂੰ ਵੀ ਵਿੱਚ ਸ਼ਾਮਿਲ ਕਰਕੇ ਵਧੀਆ ਵੋਟਾਂ ਪਵਾਵਾਂਗੇ।
ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ ਸਰ ਸਾਰਿਆਂ ਨੂੰ। ਬਹੁਤ ਵਧੀਆ ਹੁੰਗਾਰਾ ਮਿਲਿਆ। ਇੱਥੋਂ ਸ਼ੰਕਰ ਕਲੋਨੀ ਦੇ ਵਿੱਚ ਮੀਟਿੰਗ ਰੱਖੀ ਸੀਗੀ। ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਗਿਆਨਪ੍ਰੀਤ ਕੌਰ ਗਰੇਵਾਲ ਤੇ ਸਾਡੀ ਬਲਾਕ ਸੰਮਤੀ ਮੈਂਬਰ ਹਰਪ੍ਰੀਤ ਕੌਰ ਗਰੇਵਾਲ। ਇੰਨੇ ਕੁ ਭੈਣ ਭਰਾ ਖੁਸ਼ ਨੇ, ਇੰਨੀ ਕੁ ਪਬਲਿਕ ਖੁਸ਼ ਹੈ ਆਮ ਆਦਮੀ ਪਾਰਟੀ ਤੋਂ। ਸਾਨੂੰ ਇਹ ਵੇ ਕਿ ਅਸੀਂ ਜਿੱਤੇ ਹੋਏ ਹਾਂ, ਬਸ ਐਲਾਨ ਹੋਣਾ ਬਾਕੀ ਹੈ ਤੇ ਵਧੀਆ ਲੀਡ 'ਚ ਜਿੱਤਾਂਗੇ।
ਹਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਅੱਜ ਦੀ ਜੋ ਮੀਟਿੰਗ ਸੀ, ਉਹ ਸ਼ੰਕਰ ਕਲੋਨੀ ਵਿੱਚ ਨੇਹਾ ਚੌਰਸੀਆ ਨੇ ਰਖਾਈ ਸੀਗੀ, ਸਰਪੰਚ ਨੇ ਚੌਰਸੀਆ, ਇੱਥੋਂ ਦੇ ਸਰਪੰਚ ਨੇ। ਤੇ ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਸੀਗਾ, ਬਹੁਤ ਵਧੀਆ ਮੀਟਿੰਗ ਹੋਈ ਆ ਤੇ ਲੋਕਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਹ ਝਾੜੂ ਤੇ ਮੋਹਰ ਲਗਾਉਣਗੇ ਤੇ ਸਾਡੇ ਦੋ ਜੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਬਲਾਕ ਸੰਮਤੀ ਦੇ ਕੈਂਡੀਡੇਟ ਦਾ ਉਹਨਾਂ ਨੂੰ ਜਿਤਾਉਣਗੇ। ਤੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦੀ ਗੱਲ ਵੀ ਜਿਹੜੀ ਐਂਟੀ ਪਾਰਟੀਆਂ ਸੀ ਨਾ, ਉਹਨਾਂ 'ਚ ਘਬਰਾਹਟ ਇੰਨੀ ਹੋ ਗਈ ਹੈ ਨਾ, ਕੱਲ ਅਸੀਂ ਜਦੋਂ ਪੋਸਟਰ ਲਗਾਏ ਸੀ, ਉਹਨਾਂ ਨੇ ਮੇਰੇ ਪੋਸਟਰ ਹੀ ਪਾੜਤੇ ਤੇ ਉਹਦੀ ਵੀਡੀਓ ਮੇਰੇ ਕੋਲ ਪਹੁੰਚ ਚੁੱਕੀ ਹੈ ਪੋਸਟਰ ਪਾੜਿਆਂ ਦੀ, ਵੀ ਐਂਟੀ ਪਾਰਟੀ ਹੁਣ ਹਾਰ ਚੁੱਕੀਆਂ ਨੇ, ਉਹਨਾਂ ਨੂੰ ਦਿਖਦਾ ਵੀ ਅਸੀਂ ਮੂਹਰੇ ਅਸੀਂ ਹੁਣ ਸਫਲ ਨਹੀਂ ਹੋ ਸਕਦੇ, ਇਸ ਕਰਕੇ ਉਹ ਘਬਰਾ ਕੇ ਨਾ ਮੇਰੇ ਬੋਰਡ ਪਾੜ ਰਹੀਆਂ ਨੇ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਇਸ ਇਦਾਂ ਕਰਨ ਨਾਲ ਕੋਈ ਅਹ, ਕਿਸੇ ਨੂੰ ਢਾਹ ਨਹੀਂ ਸਕਦਾ ਹੈਗਾ, ਉਹ ਪਰਮਾਤਮਾ ਦਾ ਮਿਹਰ ਹੱਥ ਤੇ ਅਸੀਂ ਸੀਟ ਵੱਡੀ ਲੀਡਾਂ ਜਿੱਤਾਂਗੇ। ਅਹ ਮੰਤਰੀ ਹਰੀਸ਼ ਮੁੰਡੀਆ ਜੀ ਦਾ ਅਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਉਹਨਾਂ ਨੇ ਮੇਰੇ ਤੋਂ ਸੀਟ ਦੇ ਕੇ ਬਲਾਕ ਸੰਮਤੀ ਦੀ ਤੇ ਮੇਰੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਤੇ ਉਹਨਾਂ ਮੈਨੂੰ ਟਿਕਟ ਦਿੱਤੀ ਆ, ਤੇ ਮੈਂ ਉਹਦਾ ਧੰਨਵਾਦ ਬਹੁਤ ਬਹੁਤ ਕਰਦੀ ਆ ਅਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕਰਦੀ ਆ। ਤੇ ਮੈਂ ਵੀ ਵਿਸ਼ਵਾਸ ਦਵਾਉਂਦੀ ਕਿ ਵੱਡੀ ਲੀਡ ਨਾਲ ਹੀ ਅਸੀਂ ਇਹ ਸੀਟ ਜਿੱਤ ਕੇ ਉਹਦੀ ਝੋਲੀ ਵਿੱਚ ਪਾਵਾਂਗੇ।